Alright, guys. You guys choose.
ਚਲੋ।
Oh.
ਚਮਚਾ ਵੀ ਕਰ ਦਿੰਦੇ ਆ।
Guarda, Gurvi.
ਵੀ ਲਓ ਜਾ ਹੈ ਇੱਧਰ।
No. No, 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 no. No, no.
Sat Sri ਅਕਾਲ ਜੀ ਸਾਰਿਆਂ ਨੂੰ। ਅੱਜ ਵੀਰ ਦਾ ਜਨਮ ਦਿਨ ਆ। ਵੀਰ 8 ਸਾਲਾਂ ਦਾ ਹੋ ਗਿਆ, 9ਵਾਂ ਸਾਲ ਲੱਗ ਗਿਆ ਇਹਨੂੰ।
What? Hey!
ਤੇ ਅੱਜ ਛੋਟਾ ਜਿਹਾ ਕੇਕ ਲਿਆਂਦਾ ਸੀਗਾ।
No, no, no.
ਤੇ on ਕਰਦੇ ਆ ਆਪਾਂ।
Mama, help me!
Finito, finito.
Ma, finito.
ਫੂਕ ਮਾਰਨਾ ਅੱਛਾ।
È finito, sì, sì.
Ma, nine.
Sat Sri ਅਕਾਲ ਕਰ ਦੋ ਸਾਰੇ।
Sat Sri Akal.
Sat Sri Akal. Sat Sri Akal.
Sat Sri Akal. Look at me help.
No, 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 no.
ਜਾ ਜਾ ਚੱਲ ਲੈਂਦੇ।
No.
Mama, help me! No!
Vedi.
ਬਸ ਆ ਹੋ ਗਿਆ। ਓਕੇ, ਹਾਂ, ਫੂਕ ਮਾਰ ਦੇ। ਚੱਲ ਚਲੋ। Happy birthday to you,
Happy birthday to me.
Happy birthday
Happy birthday
to
to
to you.
you. ਚੱਲ ਖਵਾਈਏ। ਚੱਲ ਕੱਟ ਵੀ।
Happy birthday to you.
ਥਾਨੇ ਆ ਜਾ, ਆ ਜਾਊ।
Oh no.
ਤਾਂ ਮੈਂ ਕਰ ਦਿੰਦਾ।
Shoot cake. Aia.
ਧੂੰਆਂ ਕਿੱਦਾਂ ਹੋ ਗਿਆ ਜਮੀ। ਲੋ, ਖਿਲਾ ਦੋ ਥੋੜਾ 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 ਖਿਲਾ ਦੋ ਸਾਰੇ।
ਥੋੜਾ ਥੋੜਾ।
ਮੈਨੂੰ ਫਿਰ ਪਸੰਦ ਨਹੀਂ ਹੈ ਨਾ ਇਹ। ਜੀ ਬਾਨੋ।
What?
Dai il cream.
ਤੂੰ ਵੀ ਖਿਲਾ ਦੇ ਸਨੇ।
Vieni.
ਪਾ ਲੈ।
ਸਨੀ ਲੱਤਾਂ।
ਚੱਲ ਆ ਜਾ।
No.
ਚਮਚਾ ਦੇਖ, ਸਿੱਧਾ ਚਮਚਾ ਕਰ ਪੁੱਤ।
Guarda.
ਵੀ ਬਾਨੋ।
What?
Okay, ਚੱਲ ਠੀਕ ਹੈ। ਹੁਣ ਪਲੇਟਾਂ 'ਚ ਪਾ ਦੇ ਥੋੜ੍ਹਾ ਥੋੜ੍ਹਾ ਸਾਰੇ। ਨਾਲ ਇਹਨਾਂ ਨੇ ਖਾਣ ਲਈ ਜਿਹੜਾ ਸਮਾਨ ਲਿਆਂਦਾ ਉਹ ਵੀ ਪਾ ਦੇ।
I don't know how to cut a cake.
ਉਹ ਬਾਅਦ ਚ ਖਾਂਦੇ ਆ, ਹਲੇ ਸਹੀ ਮੈਂ ਤਾਂ ਗਿਆ। ਮੈਂ ਥੋੜ੍ਹਾ ਜਿਹਾ ਉਹ ਲਿਆ ਇਹਨਾਂ ਨੇ ਸਮਾਨ।
To cut it.
ਇਹਨਾਂ ਨੇ ਆਹ ਖਾਣਾ ਸੀ, ਆਹ ਇਹਨਾਂ ਨੂੰ ਸਵਾਦ ਲੱਗਦਾ, ਇਹ ਢਿੱਡ ਭਰਿਆ
È più grande di tutti.
Eh?
ਰਹਿੰਦਾ।
È più grande di tutti.
ਆਹੋ, ਚੱਲ ਲਿਆ।
Lo so, lo so.
ਆਪਣਾ ਪਿੱਛੇਰੀਆ ਬੰਦ ਹੈ ਅੱਜ, ਜਿਹੜਾ ਕੋਰੀਡੋਰ 'ਚ ਉੱਥੋਂ ਲਿਆਂਦੇ ਆ। ਉਹ 6:30 ਆਰਡਰ ਕੀਤੇ ਪੀਸੇ, ਨਿਆਣੇ ਖਾ ਲੈਣਗੇ।
Cut.
ਤੇ ਸਾਰੇ ਏਦਾਂ ਥੋੜੀ ਕੱਟਣਾ।
Mere cream. Extra food.
Hai visto?
ਲਓ ਵੀ, ਖਾ ਰਹੇ ਨਿਆਣੇ ਕੇਕ।
ਪਹਿਲਾਂ ਬੀਨੂ ਦੇ।
ਬੀ ਨੂੰ ਵੀ ਤੂੰ ਖਾਣਾ, ਬੀਨ ਦੇ ਦੇ ਚੱਲ ਪਹਿਲਾਂ।
ਸਵਾਦ ਹੈ।
ਉਹਨੂੰ ਕਿਹਾ ਬੋਨੋ ਆ।
Buono।
ਵੀ ਸਿੱਧਾ ਕਰ, ਸਿੱਧਾ ਰੱਖ।
ਲੱਡੂ।
ਹਲੇ ਅੱਧੇ ਘੰਟੇ ਦੀ ਪੀਸੇ ਲੈ ਕੇ ਆਉਣੇ ਆ, ਫਿਰ ਖਾ ਲਿਓ। ਪਹਿਲਾਂ ਜਾਤੀ ਕੇਕ ਨੂੰ ਟਰਾਈ ਕਰੋ ਇਹਦੇ।
ਓਏ।
ਹਲੇ ਕਰਕੇ ਉਹਦੇ ਵਿੱਚ ਪਿਆ ਸੀ ਨਾ, ਥੋੜਾ ਜਿਹਾ ਸਖਤ ਆ। ਤੇ ਆਹ ਮੈਡਮ ਨੇ ਵੀਰ ਦਾ ਟਾਈਮ ਟੇਬਲ ਬਣਾਇਆ। ਸਵੇਰ ਨੂੰ ਪਹਿਲਾਂ ਉੱਠਦਾ ਆ, ਫਿਰ ਚਾਹ ਪੀਂਦਾ ਆ, ਚਾਹ ਦਾ ਗਲਾਸ ਸਟੀਲ ਦਾ ਫੜਿਆ ਇਹਨੇ, ਫਿਰ ਸਕੂਲ ਲਈ ਤਿਆਰ ਹੁੰਦਾ ਆ। ਤੇ ਆਹ ਸਕੂਲੇ ਜਦੋਂ ਰੰਗ ਕਰਦਾ ਇਹ, ਤੇ ਆਹ ਸਕਰੀਨ ਤੇ ਗੁਰਵੀਰ ਡਿਜ਼ਾਈਨਿੰਗ ਕਰਦਾ ਆ, ਫਿਰ ਰੰਗ ਕਰਦਾ ਹੈ ਤੇ ਆਪਣੀ ਖੇਡਾਂ ਨਾਲ ਖੇਡਦਾ। ਇੱਥੇ ਫਿਰ ਸਕੂਲੇ ਖਾਣਾ ਖਾਂਦਾ। ਤੇ ਆ ਜਦੋਂ ਬਾਹਰ ਘੁੰਮਣ ਜਾਂਦੇ ਇਹ ਬੱਸ ਵਿੱਚ, ਤੇ ਇੱਥੇ ਘਰੇ ਜਦੋਂ ਟੀਵੀ ਦੇਖਦਾ, ਤੇ ਆਹ ਫੋਨ ਤੇ ਜਦੋਂ ਘਰੇ ਫੋਨ ਦੇਖਦਾ ਇਹ, ਤੇ ਆਹ ਰਾਤ ਦਾ ਚੇਨਾ ਕਰ ਰਿਹਾ ਇਹ। ਇਹ ਤੋਂ ਬਾਅਦ ਫਿਰ ਇਹਨੂੰ ਨੀਂਦ ਆ ਜਾਂਦੀ ਆ, ਫਿਰ ਇਹ ਸੌਂ ਜਾਂਦਾ, ਦੌਰ ਵੀ ਕਰ ਲੈਂਦਾ। ਦੇਖੋ ਕਿੰਨੀ ਵਧੀਆ ਚੀਜ਼ ਬਣਾਈ ਮੈਡਮ ਨੇ।
ਲੱਡੂ ਵਿੱਚ ਕਰੀਮ ਪਾਈ।
ਲਓ ਵੀ, ਜੋਬਨ ਲੈ ਗਿਆ ਗਿਫਟ। ਜੋਬਨ ਦੇ ਦੇ ਕੋਈ ਗਲਾਸੀ ਤੇਰਾ ਲੈ ਲਓ।
Prego. Oh my God.
ਵੀਰ ਮਾਈ ਗॉड ਕਹਿੰਦਾ। ਛਾਨੇ ਖੋਲ ਦੇ ਇਹਨੂੰ, ਛਾਨੇ ਤਾਂ ਖੁਲਾ ਲਾ ਪੁੱਤ।
ਠੀਕ ਹੈ।
ਵੀ ਨੇ ਆਪ ਹੀ ਖੋਲ ਦੇਣਾ। ਵੀ ਕੀ ਆ?
Look.
ਇੱਧਰ ਦਿਖਾ ਦੇ, ਇੱਧਰ ਦਿਖਾ ਦੇ। ਗੱਡੀ ਆ ਹੈਂ?
ਓਏ।
ਲਓ ਜੀ।
Happy birthday, Guru.
ਵੀਰ ਨੂੰ ਮਿਲ ਗਿਆ ਗਿਫਟ। ਚਲੋ।
Is the gift. Look.
ਤੇ ਵੀਰ ਨੂੰ ਸਕੂਲੋਂ ਵੀ ਆਈ ਹੈ ਵੀਡੀਓ। ਅੱਜ ਇਹ ਗਿਆ ਨਹੀਂ ਸੀਗੀ ਤੇ ਵੀ ਸਕੂਲੇ ਗਿਆ ਨਹੀਂ, ਤੇ ਅੱਜ ਇਹਦਾ ਬੀਜਤਾ ਸੀ, ਤਾਂ ਕਰਕੇ ਇਹਦੀ ਮੈਡਮ ਨੇ ਵੀਡੀਓ ਭੇਜੀ ਆ ਇਹਦੇ ਫਰੈਂਡਾਂ ਨੂੰ, ਤੇ ਉਹ ਵੀ ਵਿੱਚ ਆਪਾਂ ਪਾਵਾਂਗੇ, ਐਡ ਕਰ ਦਿੰਦੇ ਹਾਂ।
Happy birthday to you. Happy birthday to you.
Happy birthday to you. Happy birthday to you. Happy birthday to you. Happy birthday to you. Happy birthday to you. Happy birthday to you. Happy birthday to you. Happy birthday to you. Happy birthday to you. Happy birthday to you. Happy birthday to you. Happy birthday to you. Happy birthday to you. Birthday to you. Happy birthday to you. Happy birthday to you. Happy birthday to you.
Bye bye.
ਲਓ ਜੀ, ਹੁਣ ਇਹ ਬਾਅਦ ਚ ਖਾ ਲੈਣਗੇ ਤੇ ਵੀਰ ਆਪਣੀ ਹੁਣ ਖੇਡ ਲੱਗਾ ਹੁਣ ਖੋਲਣ। ਤੇ ਅੱਜ ਦੀ ਛੋਟੀ ਜਿਹੀ ਵੀਡੀਓ ਸੀ ਆਪਣੀ, ਤੇ ਮਿਲਦੇ ਹੁਣ ਤੁਹਾਨੂੰ ਕਿਸੇ ਅਗਲੇ ਵਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।
Qual è il suo preferito?